ਸਵੇਰ ਸਵੇਰ ਦਾ ਟਾਈਮ ਤੇ ਸਾਡੀ ਰਾਤ ਦਾ ਟਿਕਾਣਾ ਸੀਗਾ ਜੀ ਪੈਟਰੋਲ ਪੰਪ। ਇਹ ਪੈਟਰੋਲ ਪੰਪ ਸੀਗਾ ਜੀ ਸਾਡੀ ਰਾਤ ਦਾ ਟਿਕਾਣਾ, ਜਿਹਨੇ ਸਾਨੂੰ ਰਾਤ ਆਸਰਾ ਦਿੱਤਾ ਸੀ ਜੀ। ਸਵੇਰੇ ਸਵੇਰੇ ਇਹ ਤਾਂ ਨਹਾਈ ਜਾਂਦੇ ਆ, ਅਸੀਂ ਅੱਜ ਨਹੀਂ ਨਹਾਤੇ ਜੀ। ਅੱਜ ਵੀਡੀਓ ਦੀ ਸ਼ੁਰੂਆਤ ਇਸ ਸੜਕ ਤੋਂ ਹੀ ਕਰਦੇ ਆਂ। ਪੈਟਰੋਲ ਪੰਪ ਤੇ ਜਿਹੜਾ ਹੈਗਾ ਅੱਲਾ ਦੇ ਭਜਨ ਲੱਗੇ ਹੋਏ ਸੀਗੇ, ਤਾਂ ਕਰਕੇ ਆਪਾਂ ਉੱਥੇ ਜਿਹੜਾ ਹੈਗਾ ਨਹੀਂ ਸ਼ੁਰੂਆਤ ਕਰ ਪਾਏ, ਤਾਂ ਜੋ ਕਾਪੀਰਾਈਟ ਆ ਜਾਂਦਾ। ਤੇ ਇੱਥੋਂ ਹੀ ਸ਼ੁਰੂਆਤ ਕਰਦੇ ਆਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਬਿਲਕੁਲ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸ਼ਹਿਰ ਦਾ ਨਾਮ ਹੈ ਜੀ ਸੋਲਿਆਕੁੜੀ, ਤੇ ਸੋਲਿਆਕੁੜੀ ਤੋਂ ਆਪਾਂ ਰਾਮਨਾਥਪੁਰਮ ਜਾਣਾ ਹੈ। ਤਕਰੀਬਨ ਰਾਮਨਾਥਪੁਰਮ ਇੱਥੋਂ ਰਹਿ ਗਿਆ ਹੈ, ਉਹੀ ਜੇ ਗੱਲ ਆਪਾਂ ਕਰੀਏ 60 ਤੋਂ 65 ਕਿਲੋਮੀਟਰ, ਸ਼ਾਇਦ ਘੱਟ ਹੀ ਰਹਿੰਦਾ ਹੈ। ਤੇ ਇੱਥੋਂ ਦੀ ਜਿਹੜਾ ਹੈਗਾ ਰਾਮਨਾਥਪੁਰਮ ਰਹਿੰਦਾ ਜੀ ਉਹੀ 40 ਤੋਂ 45 ਕਿਲੋਮੀਟਰ, ਤੇ ਅੱਗੋਂ ਦੀ 40-50 ਕਿਲੋਮੀਟਰ ਹੈਗਾ ਜੀ ਰਾਮੇਸ਼ਵਰਮ। ਤੇ ਤਕਰੀਬਨ ਉਹੀ ਲਾ ਲਓ 90 ਤੋਂ 95 ਕਿਲੋਮੀਟਰ ਦਾ ਜਿਹੜਾ ਹੈਗਾ ਸਫ਼ਰ ਆਪਣਾ ਅੱਜ ਹੋਣ ਵਾਲਾ ਰਾਮੇਸ਼ਵਰਮ ਤੱਕ ਦਾ ਜੀ। ਪਾਂਬਨ ਬ੍ਰਿਜ ਵੀ ਅੱਜ ਪਾਰ ਕਰਾਂਗੇ, ਉਹ ਵੀ ਦਿਖਾਵਾਂਗੇ ਜੀ ਪਾਂਬਨ ਬ੍ਰਿਜ ਦੇ ਨਜ਼ਾਰੇ, ਤੇ ਅੱਜ ਰਾਮੇਸ਼ਵਰਮ ਪਹੁੰਚ ਜਾਵਾਂਗੇ ਜੀ। ਤੇ ਧਨੁਸ਼ਕੋਡੀ ਵੱਲ ਫਿਰ ਕੱਲ੍ਹ ਨੂੰ ਚਾਲੇ ਪਾਵਾਂਗੇ, the last land of the India ਕਹਿੰਦੇ ਨੇ, ਉਹ ਕੱਲ੍ਹ ਦਿਖਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਆਪਣੇ ਸਾਰੇ ਵੀਰ ਭੈਣ ਭਰਾਵਾਂ ਨੂੰ, ਆਪਣੇ ਆਂਢ ਗੁਆਂਢ ਤੇ ਸਾਰੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਪਤਾ ਲੱਗ ਸਕੇ ਅਸੀਂ ਪੰਜਾਬ ਤੋਂ ਨਿਕਲੇ ਹੋਏ ਆ ਸਾਈਕਲਾਂ ਦੇ ਉੱਤੇ ਤੇ ਆਲ ਇੰਡੀਆ ਦੀ ਯਾਤਰਾ ਕਰ ਰਹੇ ਹਾਂ ਜੀ ਸਾਈਕਲਾਂ ਦੇ ਉੱਤੇ ਜੀ। ਬਸ ਇਹੀ ਮੰਗ ਹੈ ਜੀ, ਲਾਈਕ ਹੁਣੇ ਹੀ ਕਰ ਦਿਓ। ਸੋਹਣੇ ਸੋਹਣੇ ਨਜ਼ਾਰੇ ਦੇਖਣ ਵਾਸਤੇ, ਅੱਜ ਕੀ ਸਾਡੇ ਨਾਲ ਬੀਤਦਾ ਹੈ, ਕੀ ਸਾਡੇ ਨਾਲ ਹੁੰਦਾ ਹੈ, ਕੀ ਕੀ ਸਾਡੇ ਨਾਲ ਨਹੀਂ ਹੁੰਦਾ, ਉਹ ਸਾਰਾ ਦੇਖਣ ਵਾਸਤੇ ਤੁਸੀਂ ਸਕਰੀਨ ਤੇ ਜਿਹੜਾ ਹੈਗਾ ਸ਼ੁਰੂ ਹੋ ਜਾਓ ਦੇਖਣਾ, ਤੇ ਨਾਲ ਚਾਹ ਦੇ ਕੱਪ ਜਾਂ ਕੁਝ ਖਾਣ ਪੀਣ ਨੂੰ ਚੱਕ ਲਓ ਜੀ। ਵੀਡੀਓ ਬਹੁਤ ਹੀ ਵਧੀਆ ਹੋਣ ਵਾਲੀ ਹੈ ਜੀ। ਅੱਜ ਜੇ ਮੌਸਮ ਦੀ ਗੱਲਬਾਤ ਕਰੀਏ ਤਾਂ ਠੀਕ ਹੈ, ਗਰਮੀ ਤਾਂ ਨਹੀਂ ਹਲੇ ਪੈ ਰਹੀ, ਕਿਉਂਕਿ ਆਪਾਂ ਛੇਤੀ ਤੁਰ ਪਏ ਆ ਟਾਈਮ ਦੇ ਨਾਲ ਹੀ। ਆ ਆ ਗਿਆ। ਸਵੇਰ ਸਵੇਰ ਦੀ ਜਿਹੜੀ ਹੈਗੀ ਹੈ ਸ਼ੁਰੂਆਤ ਇਸ ਦੇ ਨਾਲ। ਆਹ ਦੇਖੋ ਜੀ, ਅੱਜ ਇਹਨੂੰ ਭਜਵਾਨੇ ਆ ਜੀ ਆਪਣੇ ਨਾਲ। ਉਹੀ ਗੱਲ ਹੁੰਦੀ ਹੈ ਜੀ, ਕਈ ਵਾਰੀ ਕੁੱਤੇ ਭੌਂਕਦੇ ਰਹਿੰਦੇ ਆ ਤੇ ਹਾਥੀ ਲੰਘ ਜਾਂਦਾ ਹੈ। ਇਹ ਉਹਲਾ ਹਿਸਾਬ ਹੈ ਜੀ। ਸਾਊਥ ਇੰਡੀਅਨ ਏਰੀਆ, ਤਾਮਿਲਨਾਡੂ, ਕਰਨਾਟਕਾ, ਕੇਰਲਾ ਤੇ ਆਂਧਰਾ ਦੀ ਅਗਰ ਮੈਂ ਗੱਲ ਕਰਾਂ ਤੇ ਇੱਕ ਬੜੀ ਸੋਹਣੀ ਚੀਜ਼ ਹੈ ਜੀ ਇੱਥੇ, ਉਹ ਇਹ ਹੈ, ਸਾਊਥ ਦੇ ਵਿੱਚ ਤੁਹਾਨੂੰ ਹਰ ਪਿੰਡ ਜਾਂ ਹਰ ਸ਼ਹਿਰ ਦੇ ਵਿੱਚ 10 ਤੋਂ 15 ਮੰਦਰ ਘੱਟੋ ਘੱਟ ਦੇਖਣ ਨੂੰ ਜ਼ਰੂਰ ਮਿਲਣਗੇ, ਭਾਵੇਂ ਉਹ ਛੋਟੇ ਹੋਣ ਭਾਵੇਂ ਵੱਡੇ ਹੋਣ। ਮੰਦਰ ਵੈਸੇ ਛੋਟਾ ਵੱਡਾ ਨਹੀਂ ਹੁੰਦਾ ਜੀ, ਆਸਥਾ ਦਾ ਕੇਂਦਰ ਹੁੰਦਾ ਵਾ। ਪਰ ਜੇ ਆਪਾਂ ਗੱਲ ਕਰੀਏ ਸਾਈਜ਼ ਦੇ ਹਿਸਾਬ ਨਾਲ ਤਾਂ ਬਹੁਤ ਵੱਡੇ ਵੱਡੇ ਮੰਦਰ ਵੀ ਨੇ, ਬਹੁਤ ਛੋਟੇ ਛੋਟੇ ਮੰਦਰ, ਜਿਨ੍ਹਾਂ ਦੀ ਗਿਣਤੀ ਨਹੀਂ ਆ, ਹਰ ਪਿੰਡਾਂ ਸ਼ਹਿਰਾਂ ਦੇ ਵਿੱਚ ਹੁੰਦੇ ਨੇ। ਤੇ ਇੱਥੇ ਪਿੰਡਾਂ ਦੇ ਵਿੱਚ ਇੱਕ ਬੜੀ ਅਲੱਗ ਹੀ ਚੀਜ਼ ਦੇਖਣ ਨੂੰ ਮਿਲਦੀ, ਜਿਵੇਂ ਹਰ ਇੱਕ ਘੰਟੇ ਬਾਅਦ ਜਿਵੇਂ 10 ਵਜੇ, ਉਦੋਂ 10 ਘੰਟੀਆਂ ਵੱਜੀਆਂ, ਇਹਨਾਂ ਨੇ ਬਾਹਰ ਉਹ ਲਾਇਆ ਹੋਇਆ, ਇਕੱਠਾ ਕਨੈਕਟ ਕੀਤਾ ਹੋਇਆ ਇਹਨਾਂ ਨੇ। ਰੇਡੀਓ ਹੈ, ਪਤਾ ਨਹੀਂ ਕਿੱਦਾਂ ਟੈਲੀਕਾਸਟ, ਕੁਛ ਇੱਦਾਂ ਦਾ ਹੈਗਾ ਸਿਸਟਮ, ਜਿਹੜਾ ਇਹਨਾਂ ਨੇ ਮੰਦਰਾਂ ਦੇ ਨਾਲ ਕਨੈਕਟ ਕਰਿਆ ਹੋਇਆ। ਸਾਰੇ ਮੰਦਰਾਂ ਦੇ ਬਾਹਰ ਇੱਕ ਉਹ ਲੱਗਾ ਹੋਇਆ ਜੀ, ਭੋਂਪੂ ਜਿਹਾ ਹੁੰਦਾ ਜਿਹੜਾ, ਜਿਹੜਾ ਵੱਡਾ ਸਾਰਾ ਹੁੰਦਾ ਨਾ ਆਪਣਾ ਲਿਆ, ਜਿਹੜਾ ਵੱਡਾ ਸਾਰਾ ਹੁੰਦਾ ਜੀ, ਉਹ ਲੱਗਾ ਹੁੰਦਾ ਵਾ। ਤੇ ਉਹ ਜਿਹੜਾ ਹੈਗਾ ਆਪਣਾ ਸਾਰੇ ਪਾਸੇ ਸੁਣਾਉਂਦਾ ਹੈ ਜੀ। ਤਾਮਿਲ ਭਾਸ਼ਾ 'ਚ ਪਹਿਲੇ ਮੰਦਰ ਦਾ ਨਾਮ ਬੋਲਦੇ ਆ, ਮੱਥਾ ਮੁੱਥਾ ਟੇਕਦੇ ਆ, ਨਮਸਕਾਰ ਜਿਹਾ ਕਰਦੇ ਆ। ਫਿਰ ਟਨ ਟਨ ਟਨ, ਜੇ 10 ਵਜੇ ਫਿਰ 10 ਵਾਰੀ ਘੰਟੀਆਂ, 11 ਵਜੇ 11 ਵਾਰੀ ਘੰਟੀਆਂ, 12 ਵਜੇ 12 ਵਾਰੀ ਘੰਟੀਆਂ, ਇੱਦਾਂ ਘੰਟੀਆਂ ਜਿਹੀਆਂ ਵੱਜਦੀਆਂ ਰਹਿੰਦੀਆਂ ਨੇ। ਤੇ ਇਹ ਟਾਈਮ ਦਾ ਦੱਸਦੇ ਰਹਿੰਦੇ ਪੂਰਾ ਟਿੱਚ। ਜਦੋਂ 10 ਵੱਜਿਆ ਤੇ ਨਾਲ ਹੀ ਸਾਰੇ ਮੰਦਰਾਂ ਨਾਲ ਕਨੈਕਟ ਜਿਹੜਾ ਉਹ ਸਿਸਟਮ ਹੈਗਾ, ਉਹ ਟਿੱਚ ਦੁਨੀ ਠਾਹ ਵੱਜਣ ਲੱਗ ਜਾਂਦਾ ਜੀ। ਤੇ ਮੰਦਰ ਬਹੁਤ ਬਣਾਏ ਹੁੰਦੇ ਨੇ। ਸਵੇਰੇ ਸਵੇਰੇ ਕੀ ਕਰਦੇ ਨੇ ਇਹਨਾਂ ਦੇ ਘਰ ਵਾਲਿਆਂ ਨੇ, ਮੰਦਰ ਜਾ ਕੇ ਆਪਣੇ ਮੱਥੇ ਤੇ ਟਿੱਕਾ ਲਾ ਕੇ ਤੇ ਨਹਾ ਧੋ ਕੇ ਜਿਹੜਾ ਇਹ ਸਾਰੀ ਚੀਜ਼ਾਂ ਕਰਕੇ ਇਹ ਕੀ ਕਰਦੇ ਨੇ, ਆਪਣੇ ਘਰ ਦੇ ਬਾਹਰ ਨਾ ਚੂਨੇ ਦੀ ਰੰਗੋਲੀ ਬਣਾਉਂਦੇ ਨੇ, ਵਿੱਚ ਘਰ ਫਿਰ ਉਹ ਲਾਲ ਲਾਲ ਰੰਗ ਭਰਦੇ ਨੇ। ਇਹ ਸ਼ੁਭ ਮੰਨਦੇ ਨੇ ਜੀ ਉਸ ਚੀਜ਼ ਨੂੰ, ਜਿਹੜੀ ਇਹ ਬਣਾਉਂਦੇ ਨੇ ਜੀ ਰੰਗੋਲੀ। ਹਰ ਘਰ ਦੇ ਬਾਹਰ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਕਈ ਵਾਰੀ ਇਹ ਘਰਾਂ ਦੇ ਬਾਹਰ ਜਿਹੜੇ ਹੈਗੇ ਕੇਲੇ ਦੇ ਪੱਤੇ ਵੀ ਰੱਖ ਦਿੰਦੇ ਨੇ, ਸ਼ਾਇਦ ਉਹ ਵੀ ਇਹਨਾਂ ਦੇ ਕੋਈ ਸ਼ੁਭ ਕਿਰਿਆ ਦਾ ਇੱਕ ਹਿੱਸਾ ਹੋਵੇ। ਆ ਰਿਹਾ ਜੀ ਮੈਂ ਤੁਹਾਡਾ Nishu Hiker, ਪਰਛਾਈ ਵੀ ਦੇਖ ਲਓ ਜੀ ਉਹਦੀ। ਜਿਵੇਂ ਹੁਣ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ ਜੀ, ਇੱਕ ਮੰਦਰ ਹੈ, ਜਿੰਨੇ ਦੁਨੀਆ ਦੇ ਰੰਗ ਨੇ ਸਾਰੇ ਵਿੱਚ ਭਰ ਦਿੱਤੇ ਜਾਂਦੇ ਨੇ ਜੀ, ਤੇ ਹੋਰ ਖੂਬਸੂਰਤ ਦਿਖਣ ਲੱਗ ਜਾਂਦਾ ਹੈ, ਹੋਰ ਵਧੀਆ ਦਿਖਣ ਲੱਗ ਜਾਂਦਾ ਜੀ, ਕਿਉਂਕਿ ਇਹਨਾਂ ਦੀ ਸ਼ੈਲੀ ਜਿਹੜੀ ਹੈਗੀ ਮੰਦਰ ਬਣਾਉਣ ਦੀ, ਉਹਨੂੰ ਕਹਿੰਦੇ ਆਪਾਂ ਦਰਾਵਿੜੀਅਨ ਸ਼ੈਲੀ ਜੀ, ਜਾਂ ਦੱਖਣ ਸ਼ੈਲੀ ਆਪਾਂ ਕਹਿ ਦਿੰਦੇ ਹਾਂ। ਘੱਟੋ ਘੱਟ 10 ਕਿਲੋਮੀਟਰ ਜਿਹੜਾ ਹੈਗਾ ਅਸੀਂ ਸਾਈਕਲ ਚਲਾ ਤਾ ਹੈ ਜੀ, ਤੇ ਮੌਸਮ ਵਧੀਆ ਬਣਿਆ ਹੋਇਆ, ਬਰਕਰਾਰ ਹੈ। ਪਰਮਾਤਮਾ ਤੋਂ ਇਹੀ ਬੇਨਤੀ ਹੈ ਕਿ ਇੱਦਾਂ ਦਾ ਹੀ ਮੌਸਮ ਰਵੇ, ਹਵਾ ਫਰੰਟ ਤੋਂ ਜਿਹੜੀ ਹੈਗੀ ਹੈ ਉਹ ਨਾ ਆਵੇ ਜੀ। ਜੇ ਫਰੰਟ ਤੋਂ ਆਉਣ ਲੱਗ ਗਈ ਫਿਰ ਸਾਈਕਲ ਨਹੀਂ ਚੱਲਣਾ, ਕਿਉਂਕਿ ਹਵਾ ਇੱਥੇ ਚੱਲਦੀ ਵੀ ਬਥੇਰੀ ਹੈ, ਜਿਹਦੇ ਕਰਕੇ ਦਿੱਕਤ ਹੋ ਜਾਂਦੀ ਹੈ ਜੀ ਕਈ ਵਾਰੀ। ਹੁਣ ਇੱਥੇ ਦੇਖਣ ਵਾਲੀਆਂ ਥਾਵਾਂ ਨੇ, ਪਿੱਛੇ ਨੇ ਮੈਨੂੰ ਦੱਸਿਆ ਕਿਸੇ ਨੇ, ਕਰਨਕੱਡੂ ਕਮਿਊਨਿਟੀ ਬੇਸਡ ਈਕੋ ਟੂਰਿਜ਼ਮ, ਘੁੰਮਣ ਵਾਲੀਆਂ ਥਾਵਾਂ ਨੇ। ਕਹਿੰਦੇ ਤੁਸੀਂ ਘੁੰਮ ਸਕਦੇ ਹੋ, ਪਰ ਸਾਡੇ ਕੋਲ ਟਾਈਮ ਦੀ ਉਹੀ ਗੱਲ ਹੈ, ਕਮੀ ਹੈ। ਰਾਮੇਸ਼ਵਰਮ ਪਹੁੰਚਣਾ ਜ਼ਰੂਰੀ ਹੈ ਜੀ। ਸਾਰਾ ਏਰੀਆ ਇਹ ਡਰਾਈ ਹੈ, ਸੁੱਕਾ ਹੈ। ਬਰਸਾਤ ਦੇ ਨਾਲ ਹੀ ਇਹ ਨਦੀਆਂ ਭਰਦੀਆਂ ਨੇ, ਪਾਣੀ ਭਰਦਾ ਹੈ, ਉਹ ਨਹੀਂ ਤਾਂ ਖਾਲੀ ਰਹਿੰਦੀਆਂ ਨੇ। ਇਸ ਟਾਈਮ ਇੱਥੇ ਡਰਾਈ ਹੈ ਜੀ, ਬਰਸਾਤ ਦਾ ਟਾਈਮ ਹੈ ਨਹੀਂਗਾ। ਇਹ ਜਗ੍ਹਾਵਾਂ ਅੱਗੇ ਨੂੰ ਨੇ ਜੀ। ਅਸਮਾਨ ਜਮਾ ਜ਼ਮੀਨ ਨਾਲ ਰਲਦਾ ਹੋਇਆ ਪ੍ਰਤੀਤ ਹੁੰਦਾ ਹੈ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਦਾ ਜਿਹੜਾ ਫਲੋਰਾ ਫੋਨਾ ਹੈ, ਇੱਥੇ ਦੀ ਜਿਹੜੀ ਬਨਸਪਤੀ ਹੈ, ਉਹ ਰੇਗਿਸਤਾਨੀ ਜਾਂ ਮਾਰੂਥਲੀ ਆਪਾਂ ਕਹਿ ਦਿੰਦੇ ਹਾਂ, ਉਹਦੇ ਵਰਗੀ ਹੈ ਜੀ। ਆਹ ਦੇਖੋ, ਸਾਰੀ ਦੀ ਸਾਰੀ ਬਨਸਪਤੀ ਉੱਦਾਂ ਦੀ ਹੈ ਤੇ ਬਾਹਲੀ ਹਰਿਆਲੀ ਵਾਲੇ ਪੌਦੇ ਨਹੀਂ ਹੈਗੇ ਇੱਥੇ, ਤੇ ਜ਼ਮੀਨ ਵੀ ਇੱਥੇ ਡਰਾਈ ਡਰਾਈ ਹੈ। ਥੱਲੇ ਵਾਲੇ ਪਾਸੇ ਜਾ ਰਹੇ ਹਾਂ ਜੀ। ਅੱਗੇ ਪਾਂਬਨ ਬ੍ਰਿਜ ਹੈਗਾ ਜੀ 78 ਕਿਲੋਮੀਟਰ, 78, ਤੇ ਰਾਮਨਾਥਪੁਰਮ ਰਹਿ ਗਿਆ ਜੀ ਆਪਣਾ 35 ਕਿਲੋਮੀਟਰ।
ਆਹ ਸੱਜੇ ਹੱਥ ਜਿਹੜੀ ਤੁਸੀਂ ਖੱਲ ਜਿਹੀ ਦੇਖ ਰਹੇ ਹੋ ਜੀ, ਆਹ ਦੇਖੋ, ਇੱਕ ਆਹ ਬਣੀ ਹੋਈ, ਇੱਕ ਉਹ ਪਿੱਛੇ ਬਣੀ ਹੋਈ, ਦੋ ਤਿੰਨ ਉਹ ਨਾਲ ਬਣੀਆਂ ਹੋਈਆਂ। ਇਹ ਮੱਛੀ ਪਾਲਣ ਵਾਸਤੇ ਖੱਡ ਹੈ ਤੇ ਇੱਥੇ ਸੀਪੀ ਪਾਲਣ ਵੀ ਕੀਤਾ ਜਾਂਦਾ ਜੀ। ਸੀਪੀਆਂ ਹੁੰਦੀਆਂ ਨਾ, ਉਹਦਾ ਪਾਲਣ, ਉਹਨਾਂ ਨੂੰ ਵੀ ਲੋਕ ਖਾਂਦੇ ਨੇ ਤੇ ਵਿੱਚੋਂ ਮੋਤੀ ਵੀ ਕੱਢਦੇ ਨੇ ਜੀ। ਬਹੁਤ ਲੋਕ ਸੀਪੀ ਖਾਂਦੇ ਦੇਖੇ ਨੇ ਜੀ ਮੈਂ। ਉੱਪਰ ਪਹੁੰਚ ਗਏ ਜੀ, ਪਿੰਡ ਦਾ ਨਾਮ ਹੈ ਜੀ ਉੱਪਰ। ਤੇ ਸਾਰਾ ਪਤਾ ਨਹੀਂ ਕਿਉਂ ਇਹ ਇਲਾਕਾ ਬੰਦ ਜਿਹਾ ਹੀ ਪਿਆ ਹੈਗਾ ਵਾ, ਕਿਤੇ ਵੀ ਕੋਈ ਦੁਕਾਨਾਂ ਖੁੱਲ੍ਹੀਆਂ ਨਹੀਂ ਹੋਈਆਂ ਸਵੇਰ ਦੀਆਂ। ਰਾਮੇਸ਼ਵਰਮ ਸਿੱਧਾ, ਦੇਵੀਪਟਨਮ ਸਿੱਧਾ, RS Mangalam ਸੱਜੇ ਹੱਥ। ਹੁਣ ਤਕਰੀਬਨ ਰਹਿ ਗਿਆ ਹੋਣਾ ਜੀ ਇੱਥੋਂ ਰਾਮੇਸ਼ਵਰਮ ਮੇਰੇ ਹਿਸਾਬ ਨਾਲ 75 ਕਿਲੋਮੀਟਰ, 20 ਕਿਲੋਮੀਟਰ ਤਾਂ ਅਸੀਂ ਖਿੱਚ ਆਏ ਹੋਏ ਹਾਂ ਸਾਈਕਲ। ਸਾਈਕਲ ਲਾ ਤਾ ਜੀ ਬਾਹਰਲੇ ਪਾਸੇ ਤੇ ਹੁਣ ਇੱਥੇ ਜਿਹੜਾ ਹੈਗਾ ਆਪਾਂ ਅੱਜ ਡੋਸਾ ਖਾਵਾਂਗੇ ਜੀ। ਭੁੱਖ ਲੱਗ ਗਈ ਕਿਉਂਕਿ ਤੁਰ ਤੁਰ ਕੇ ਤਕਰੀਬਨ 15 ਤੋਂ 17 ਕਿਲੋਮੀਟਰ ਦਾ ਜਿਹੜਾ ਹੈ ਸਫ਼ਰ ਅਸੀਂ ਤੈਅ ਕਰ ਲਿਆ ਸੀਗਾ। ਇੱਥੇ ਹੁਣ ਅਸੀਂ ਅੱਜ ਖਾਣ ਲੱਗੇ ਹਾਂ ਜੀ ਡੋਸਾ, ਅੱਜ ਦਾ ਬ੍ਰੇਕਫਾਸਟ ਇੱਥੇ। ਕਦੀ ਕਦੀ ਇਹ ਕੇਲਿਆਂ ਦੇ ਪੱਤੇ ਤੇ ਦਿੰਦੇ ਨੇ, ਕਦੀ ਕਦੀ ਇਹ ਲਾਗੇ ਕਾਗਜ਼ ਦੇਖੇ ਜੀ ਮੈਂ ਪਹਿਲੀ ਵਾਰੀ। ਆਹ ਲਓ ਜੀ। ਆਹ ਜੀ ਬਹੁਤ ਘੈਂਟ ਚੀਜ਼ ਜੀ, ਪੋਂਗਲ, ਬਾਹਲੀ ਸਵਾਦ ਲੱਗਦੀ ਜੀ ਖਿਚੜੀ, ਸਾਊਥ ਦੀ ਖਿਚੜੀ। ਖਾ ਪੀ ਕੇ ਫੁੱਲ ਐਨਰਜੀ ਆ ਗਈ ਤੇ ਹੁਣ ਆ ਗਏ ਦੁਬਾਰਾ ਬੈਕ ਟੂ the roads. Rameswaram ਵੱਲ ਜਾਂਦੇ ਰਾਹ ਦੇ ਵਿੱਚ ਇੱਕ ਅਲੱਗ ਜਿਹੀ ਚੀਜ਼ ਦੇਖ ਕੇ ਸਾਡੇ ਪੈਡਲ ਜਿਹੜੇ ਸੀਗੇ ਆਪਣੇ ਆਪ ਰੁਕ ਗਏ। ਸਾਈਕਲ ਆਪਾਂ ਆਪਣਾ ਇੱਥੇ ਖੜ੍ਹਾ ਤਾ, ਆਹ ਦੇਖੋ ਜੀ। ਤੇ ਆਹ ਤੁਸੀਂ ਜਿਹੜੀ ਚਿੱਟੀ ਚਿੱਟੀ ਚੀਜ਼ ਦੇਖ ਰਹੇ ਹੋ, ਇਹ ਤੁਹਾਨੂੰ ਮੈਂ ਸਾਰਾ ਦੱਸਦਾ ਇਹ ਕੀ ਹੈ ਜੀ। ਪਹਿਲੇ ਤੁਹਾਨੂੰ ਇਹ ਦੂਰ ਦੂਰ ਤੱਕ ਦਿਖਾ ਦੇਵਾਂ, ਆਲੇ ਦੁਆਲੇ ਸਾਰੇ ਦੇ ਸਾਰੇ ਖੇਤ ਇਹਦੇ ਹੀ ਹੈ ਜੀ। ਤੁਹਾਨੂੰ ਦਿਖਾ ਦੇਵਾਂ ਇਹ ਹੈ ਕੀ ਹੈ। ਚਲੋ ਪਹਿਲੇ ਥੋੜ੍ਹਾ ਥੱਲੇ ਚੱਲਦੇ ਆ। ਇਹ ਆ ਗਏ ਜੀ, ਇਹ ਟੱਚ ਹਾਂ, ਲੈ ਭਾਈ, ਫਿਸਲਣ ਫਸਾਣ ਵਾਲਾ ਕੰਮ ਹੈ। ਇਹ ਦੇਖੋ ਜੀ, ਕ੍ਰਿਸਟਲ ਬਣ ਰਹੇ ਨੇ ਕਿਸੇ ਚੀਜ਼ ਦੇ। ਇਹ ਦੇਖੋ ਜੀ, ਜਿਹੜੀ ਚੀਜ਼ ਦੇ ਕ੍ਰਿਸਟਲ ਬਣ ਰਹੇ ਨੇ, ਇਹ ਹੈਗਾ ਜੀ ਨਮਕ, ਜਿਹੜਾ ਤੁਸੀਂ ਉੱਪਰ ਦੇਖ ਰਹੇ ਹੋ। ਇਹ ਸਮੁੰਦਰੀ ਪਾਣੀ ਜਾਂ ਕਿਸੇ ਚੀਜ਼ ਦਾ ਇੱਦਾਂ ਦਾ ਕੋਈ ਚੀਜ਼ ਹਿਸਾਬ ਕਿਤਾਬ ਹੈ ਜਿਹੜਾ ਇਹ ਨਮਕ ਬਣਾ ਰਿਹਾ। ਸਾਰੇ ਜਿੰਨੇ ਖੇਤ ਤੁਸੀਂ ਖੱਲ ਦੇਖ ਰਹੇ ਹੋ ਜੀ, ਇਹ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਨਮਕ ਦੀ ਪੈਦਾਵਾਰ ਹੋ ਰਹੀ ਹੈ। ਸੁੱਕ ਰਿਹਾ, ਗੱਲ ਕਰੀਏ ਡਰਾਈ ਹੋ ਜਾਂਦਾ, ਪਾਣੀ ਸੁੱਕਦਾ ਰਹਿੰਦਾ, ਸੁੱਕਦਾ ਰਹਿੰਦਾ, ਇਵੈਪੋਰੇਟ ਹੋ ਕੇ ਪਿੱਛੇ ਜਿਹੜਾ ਹੈਗਾ ਨਮਕ ਬਚੀ ਜਾਂਦਾ ਜੀ। ਇਹ ਹੱਲੇ ਜਿਹੜਾ ਨਮਕ ਹੈਗਾ, ਇਹ ਆਪਾਂ ਇਸਤੇਮਾਲ ਨਹੀਂ ਕਰ ਸਕਦੇ, ਖਾ ਨਹੀਂ ਸਕਦੇ, ਬਹੁਤ ਨੁਕਸਾਨ ਕਰ ਦੇਗਾ, ਸਰੀਰ ਦੀ ਲੰਕਾ ਲਾ ਦੇਗਾ। ਉਹ ਕਿਉਂ? ਕਿਉਂਕਿ ਇਹਨੂੰ ਹਲੇ ਆਇਓਡਾਈਜ਼ਡ ਕੀਤਾ ਜਾਏਗਾ, ਯਾਨੀ ਕਿ ਇਹਦੇ 'ਚ ਆਇਓਡੀਨ ਮਿਲਾਇਆ ਜਾਏਗਾ ਤਾਂ ਜੋ ਇਹ ਖਾਣ ਲਾਇਕ ਹੋਏਗਾ। ਇਹ ਦੇਖੋ ਜੀ, ਇਹ ਹੁੰਦਾ ਕ੍ਰਿਸਟਲ ਸਾਲਟ।
ਚੀਨੀ ਵਰਗਾ ਜਾਂ ਮਿਸ਼ਰੀ ਵਰਗਾ ਤੁਹਾਨੂੰ ਦਿਖ ਰਿਹਾ ਹੋਏਗਾ। ਇਹ ਸਮੁੰਦਰੀ ਨਮਕ ਹੈ ਜੀ, ਜਿਹਨੂੰ ਆਪਾਂ ਕ੍ਰਿਸਟਲ ਸਾਲਟ ਕਹਿ ਦਿੰਦੇ ਹਾਂ। ਇਹਦੇ ਪਹਾੜ ਬਣੇ ਹੋਏ ਨੇ। ਆਹ ਦੇਖੋ ਤੁਸੀਂ, ਪੂਰੀ ਟੈਂਟ ਦੇ ਨਾਲ ਕਵਰ ਕੀਤਾ ਹੈ ਤਾਂ ਜੋ ਬਰਸਾਤ ਦੇ ਨਾਲ ਖਰਾਬ ਨਾ ਹੋ ਜੇ। ਇਹਨੂੰ ਆਪਾਂ ਕ੍ਰਿਸਟਲ ਸਾਲਟ ਕਹਿ ਦਿੰਦੇ ਹਾਂ। ਇਹਨੂੰ ਭੋਰ ਕੇ ਬਣਾਇਆ ਜਾਏਗਾ ਜਾਂ ਸੀ ਸਾਲਟ ਕਹਿ ਦਿੰਦੇ ਹਾਂ। ਤੇ ਇਸੇ ਸਾਲਟ ਨੂੰ ਭੋਰ ਕੇ ਜਿਹੜਾ ਹੈਗਾ ਆਪਣਾ ਸਾਰਾ ਦਾ ਸਾਰਾ ਜਿਹੜਾ ਹੈਗਾ ਨਮਕ ਸਪਲਾਈ ਹੁੰਦੀ ਹੈ ਜੀ। ਪਰ ਇਹਦੇ ਵਿੱਚ ਹਲੇ ਆਇਓਡੀਨ ਮਿਲਾਇਆ ਜਾਏਗਾ, ਇਹਨੂੰ ਆਇਓਡਾਈਜ਼ਡ ਕੀਤਾ ਜਾਏਗਾ। ਫਿਰ ਆਇਓਡਾਈਜ਼ਡ ਕਰਨ ਤੋਂ ਬਾਅਦ ਜਿਹੜਾ ਹੈਗਾ ਇਹ ਇਸਤੇਮਾਲ ਕਰਨ ਦੇ ਰੂਪ ਦੇ ਵਿੱਚ ਆ ਜਾਏਗਾ ਜੀ। ਖੇਤੀ ਇਹਦੀ ਕੀਤੀ ਜਾਂਦੀ, ਵਾਹਵਾ ਟਾਈਮ ਲੱਗ ਜਾਂਦਾ ਵਾ। ਆ ਗਿਆ ਜੀ ਨਮਕ, ਬਹੁਤ ਟਾਈਮ ਲਗਾ ਦਿੰਦੀ ਹੈ, ਪਰ ਇਹ ਹੈ ਕਿ ਇਹ ਜਿਹੜੀ ਚੀਜ਼ ਹੈ ਸਭ ਤੋਂ ਸਸਤੀ ਮੰਨੀ ਜਾਂਦੀ ਹੈ ਜੀ ਆਪਣੇ ਖਾਣ ਪੀਣ ਦੇ ਮਾਮਲਿਆਂ ਦੇ ਵਿੱਚ, ਤੇ ਇਹਦੀ ਡੇਲੀ ਲਾਈਫ 'ਚ ਬੜੀ ਲੋੜ ਵੀ ਹੁੰਦੀ ਹੈ ਜੀ। ਅਗਰ ਇਹ ਬਿਨਾਂ ਆਇਓਡੀਨ ਦੇ ਖਾਧਾ ਜਾਵੇ ਤਾਂ ਗਿਲਹੜ ਰੋਗ ਵੀ ਹੋ ਸਕਦਾ ਵਾ, ਗਿਲਹੜ ਰੋਗ। ਤੁਸੀਂ ਮਿਰਚਾਂ ਤਾਂ ਪੈਦਾ ਹੁੰਦੀਆਂ ਦੇਖੀਆਂ ਨੇ, ਕਾਲੀਆਂ ਹੋਣ, ਲਾਲ ਹੋਣ, ਹਰੀਆਂ ਹੋਣ, ਜਿਹੜੀਆਂ ਮਰਜ਼ੀ ਹੋਣ। ਇੱਥੋਂ ਤੱਕ ਕਿ ਤੁਸੀਂ ਨਿਕੋਬਾਰ ਦੇ ਵਿੱਚ ਤੁਹਾਨੂੰ ਦਿਖਾ ਦਿੱਤਾ ਜੀ ਕਿ ਪਰਪਲ ਮਿਰਚਾਂ ਕਿੱਦਾਂ ਪੈਦਾ ਹੁੰਦੀਆਂ ਨੇ। ਅੱਜ ਤੁਹਾਨੂੰ ਅਸੀਂ ਦਿਖਾ ਦਿੱਤਾ ਨਮਕ ਕਿੱਦਾਂ ਜਿਹੜਾ ਹੈਗਾ ਬਣਦਾ ਹੈਗਾ ਜੀ। ਤੇ ਇਹ ਨਮਕ ਜਿਹੜਾ ਹੈਗਾ, ਇਹ ਕ੍ਰਿਸਟਲ ਸਾਲਟ ਹੈ ਇਸ ਟਾਈਮ। ਬਾਅਦ 'ਚ ਇਹਨੂੰ ਮਸ਼ੀਨਾਂ ਰਾਹੀਂ ਭੋਰ ਕੇ ਵਧੀਆ ਤਰੀਕੇ ਨਾਲ ਬਰੀਕ ਦਰਦਰਾ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਇਸਤੇਮਾਲ ਕੀਤਾ ਜਾਵੇਗਾ ਜੀ। ਮੈਂ ਤਾਂ ਪਹਿਲੀ ਵਾਰ ਲਾਈਫ ਦੇ ਵਿੱਚ ਨਮਕ ਦੀ ਖੇਤੀ ਕੀਤੀ ਦੇਖੀ ਹੈ ਜੀ, ਤੇ ਇਹਦੀ ਖੇਤੀ ਦੇਖ ਕੇ ਨਜ਼ਾਰਾ ਆ ਗਿਆ ਜੀ। ਇਹ ਸੜਕ ਪਾਰ ਕਰ ਗਏ, ਗੱਡੀ ਬਾਹਲੀ ਤੇਜ਼ ਆ ਰਹੀ ਸੀ। ਐ ਜਾਂਦੀਆਂ ਸ਼ੂਕਦੀਆਂ। ਦਿਨ ਦਾ ਅਸੀਂ ਚਲਾ ਦਿੱਤਾ ਜੀ 40 ਤੋਂ 42 ਕਿਲੋਮੀਟਰ ਹਲੇ ਤੱਕ, ਤੇ ਆਪਾਂ ਆ ਗਏ ਜੀ ਦੇਵੀਪੱਟਿਨਮ। ਇੱਥੋਂ ਦੀ ਰਾਮੇਸ਼ਵਰਮ ਰਹਿ ਗਿਆ, ਰਾਮਨਾਥਪੁਰਮ ਰਹਿ ਗਿਆ ਜੀ ਆਪਣਾ ਸਾਰਾ 15 ਕਿਲੋਮੀਟਰ। ਹੁਣ ਕੋਈ ਪੀਣ ਦਾ ਜੀ ਕਰੀ ਜਾਂਦਾ, ਕੋਈ ਵਾਟਰਮੈਲਨ ਜੂਸ ਕਹਵੇ, ਆ ਜਾ ਵੇ ਆ ਜਾ, ਪੀ ਲੈ, ਤੈਨੂੰ ਅੱਖੀਆਂ ਉਡੀਕਦੀਆਂ। ਬਹੁਤ ਟਾਈਮ ਬਾਅਦ ਜੀ ਗੰਨੇ ਦਾ ਜੂਸ ਪੀ ਰਹੇ ਹਾਂ ਜੀ ਦੇਵੀਪੱਟਨਮ ਸ਼ਹਿਰ ਦੇ ਵਿੱਚ। ਤੇ ਇੱਧਰ ਇੱਕ ਚੀਜ਼ ਦਿਖੀ ਹੈ ਜੀ, ਨੰਨਾਰੀ ਸ਼ਰਬਤ ਕਹਿੰਦੇ ਆ। ਆਹ ਪੀ ਰਹੇ ਸੀਗੇ ਜੀ, ਪੀਂਦੇ ਪੀਂਦੇ ਇਹਨਾਂ ਨੇ ਜਿਹੜੇ ਹੈਗੇ ਪੈਸੇ ਪੇ ਕਰਤੇ, ਦੱਸਿਆ ਵੀ ਨਹੀਂਗਾ। ਕਹਿੰਦੇ ਬਾਈ ਪੰਜਾਬ ਤੋਂ ਆਏ ਹੋ ਤਾਂ ਇੰਨਾ ਕੁ ਤਾਂ ਮਾਣ ਤਾਣ ਬਣਦਾ ਹੈ। ਅਗਲਿਆਂ ਨੇ 2 ਮਿੰਟੋ ਮਿੰਟ ਹੀ ਪੈਸੇ ਪੇ ਕਰਤੇ ਜੀ, ਨਨਾਰੀ ਸ਼ਰਬਤ ਦੇ ਨਾਲੇ ਠੰਡੇ ਦੇ ਜੀ। ਤਕਰੀਬਨ ਮੇਰੇ ਹਿਸਾਬ ਨਾਲ 150-200 ਰੁਪਏ ਬਣਦਾ ਹੋਏਗਾ, ਇਹਨਾਂ ਨੇ ਸਾਰਾ ਹੀ ਪੇ ਕਰਤਾ। ਦੇਖ ਲਓ ਜੀ ਹੁਣ, ਇੱਦਾਂ ਦੇ ਵੀ ਬੰਦੇ ਹੁੰਦੇ ਨੇ। ਇਹ ਸਾਹਮਣੇ ਜਿਹੜਾ ਰੋਡ ਜਾ ਰਿਹਾ ਜੀ, ਉਹ ਆਪਣਾ ਸਿੱਧਾ ਜਾ ਰਿਹਾ ਹੈਗਾ ਜੀ ਰਾਮੇਸ਼ਵਰਮ ਵੱਲ। ਤੇ ਰਾਮੇਸ਼ਵਰਮ ਤਕਰੀਬਨ ਉਹੀ ਰਹਿ ਗਿਆ ਜੀ ਆਪਣਾ 40 ਤੋਂ 45 ਕਿਲੋਮੀਟਰ, ਤੇ ਆਪਾਂ ਅੱਜ ਉਹ ਜਿਹੜਾ ਹੈਗਾ ਲਾ ਦਾਂਗੇ ਜੀ। ਤੇ ਅੱਜ ਲਾਣ ਤੋਂ ਬਾਅਦ ਸਭ ਤੋਂ ਪਹਿਲੇ ਜਿਹੜਾ ਕੰਮ ਹੈਗਾ ਆਪਾਂ ਉਹ ਇਹ ਕਰਨਾ ਹੈ, ਸਾਈਕਲ ਰੋਕਿਆ ਤੇ ਆਹ ਸ਼ੈੱਡ ਜਿਹੇ ਥੱਲੇ ਪੈ ਜਾਂਗੇ। ਗਰਮੀ ਇੰਨੀ ਜ਼ਿਆਦਾ ਹੈਗੀ, ਇੰਨਾ ਬੁਰਾ ਹਾਲ ਹੋ ਗਿਆ ਜੀ ਸਰੀਰ ਦਾ, ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਦੱਸ ਨਹੀਂ ਸਕਦਾ ਜੀ। ਹੁਣ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ, ਓਡੋਮੋਸ ਲਾਵਾਂ ਜਾਂ ਕੀ ਕਰਾਂ। ਪਰ ਇਹ ਹੈ, ਮੈਨੂੰ ਲੱਗਦਾ ਗਰਮੀ, ਇੱਕ ਤਾਂ ਤਸੀਰ ਗਰਮ ਹੋਣ ਕਰਕੇ ਸਰੀਰ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਜੀ। ਚੀਕਾਂ ਨਿਕਲ ਗਈਆਂ ਜੀ, ਚੀਕਾਂ ਨਿਕਲ ਗਈਆਂ।
ਇਹਨੂੰ ਆਪਾਂ ਹਿੰਦੀ ਦੇ ਵਿੱਚ ਜਾਂ ਪੰਜਾਬੀ 'ਚ ਕਹਿ ਦਿੰਦੇ ਆ ਜੀ ਪਵਨ ਚੱਕੀ, ਹਵਾ ਦੀ ਜਿਹੜੀ ਚੱਕੀ ਹੁੰਦੀ ਆ ਉਹ। ਤੇ ਬਹੁਤ ਸੋਹਣੇ ਲੱਗਦੇ ਜੀ ਇਹ ਐਂ ਚੱਲਦੇ ਹੋਏ। ਬਾਹਰਲੀ ਕੰਟਰੀਆਂ 'ਚ ਬਾਹਲੇ ਵੱਡੇ ਵੱਡੇ ਹੁੰਦੇ ਆ। ਮੈਂ ਇਸ ਤੋਂ ਪਹਿਲੇ ਜੈਸਲਮੇਰ ਗਿਆ ਸੀਗਾ ਤੇ ਜੈਸਲਮੇਰ ਵੀ ਵਾਹਵਾ ਤਾਦਾਦ 'ਚ ਇਹ ਲੱਗੇ ਹੋਏ ਨੇ। ਤੇ ਇਹ ਜਿਹੜੇ ਹੁੰਦੇ ਆ ਜੀ ਕਾਈਨੈਟਿਕ ਐਨਰਜੀ ਨੂੰ ਆਪਣੀ ਇਲੈਕਟ੍ਰਿਕ ਐਨਰਜੀ ਦੇ ਵਿੱਚ ਟਰਾਂਸਫਰ ਕਰ ਦਿੰਦੇ। ਇਹ ਜਿਹੜੇ ਹੁੰਦੇ ਜੀ ਆਪਣੇ ਇਹ ਕਾਈਨੈਟਿਕ ਐਨਰਜੀ ਨੂੰ ਇਲੈਕਟ੍ਰਿਕ ਐਨਰਜੀ ਦੇ ਵਿੱਚ ਕਨਵਰਟ ਕਰਦੇ ਨੇ, because ਇਹਨਾਂ ਦੀ ਜਿਹੜੀ ਏਰੋਡਾਇਨਾਮਿਕ ਫੀਲਡ ਹੁੰਦੀ ਹੈ, ਆਪਾਂ ਗੱਲ ਕਰੀਏ ਇਹਨਾਂ ਦੇ ਜਿਹੜੇ ਪੱਖੇ ਹੈ, ਉਹਨਾਂ ਨੂੰ ਜਿਹੜੀ ਹਵਾ ਲਿਫਟ ਕਰਦੀ ਹੈ ਤੇ ਉਹ ਰੋਟਰ ਨੂੰ ਸਪਿਨ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਜੀ। ਤੇ ਫਿਰ ਇਹਦਾ ਜਿਹੜਾ ਅੰਦਰ ਡਾਇਨੈਮੋ ਜਾਂ ਟਰਬਾਈਨ ਲੱਗੀ ਹੁੰਦੀ ਹੈ, ਉਹ ਸਪਿਨ ਹੁੰਦੀ ਹੈ, ਕਿਉਂਕਿ ਹਵਾ ਦਾ ਜਿਹੜਾ ਪ੍ਰਭਾਵ ਹੁੰਦਾ ਹੈ ਉਹ ਬਾਹਲੀ ਤੇਜ਼ ਹੁੰਦਾ ਹੈ, ਤਾਂ ਕਰਕੇ ਇਹ ਪੱਖਾ ਘੁੰਮਦਾ ਵੇ ਜੀ। ਜਿੰਨੀ ਉੱਪਰ ਇਹ ਲੱਗੀ ਹੋਈ ਆ, ਉੱਥੇ ਹਵਾ ਵਾਹਵਾ ਤੇਜ਼ ਹੋਣੀ ਹੈ। ਇੱਥੇ ਵੀ ਹਵਾ ਲੱਗੀ ਜਾਂਦੀ ਤਾਂ ਉੱਥੇ ਤਾਂ ਮਾਮੂਲੀ ਗੱਲ ਹੈ, ਲੱਗਣੀ ਲੱਗਣੀ ਹੈ। ਕਰੋ ਜੀ ਚੈੱਕ, ਕਿੱਡਾ ਕੁ ਵੱਡਾ ਵੱਡਾ ਬਲੇਡ ਹੈ। ਸੂਰਜ ਢਲਣ ਦੀ ਕਗਾਰ ਤੇ ਹੈ ਜੀ, ਸਾਹਮਣੇ ਆਪਣੇ ਸਾਈਕਲ ਖੜੇ ਹੋਏ ਨੇ। ਇੱਥੋਂ ਤਕਰੀਬਨ ਸਿੱਧਾ ਜੇ ਅਗਰ ਜਾਈਏ ਤਾਂ ਆਪਾਂ ਪਹੁੰਚ ਜਾਂਗੇ ਜੀ ਰਾਮੇਸ਼ਵਰਮ। ਜਿਹੜਾ ਰਾਮੇਸ਼ਵਰਮ ਹੈਗਾ ਉਹ ਆਪਣਾ ਇੱਥੋਂ ਰਹਿ ਗਿਆ ਹੈ ਜੀ ਆਪਣਾ 19 ਕਿਲੋਮੀਟਰ, ਤੇ ਹੁਣ ਇੱਥੋਂ ਪਾਂਬਨ ਬ੍ਰਿਜ ਹੈਗਾ ਉਹ 3.5 ਕਿਲੋਮੀਟਰ ਰਹਿੰਦਾ ਹੈਗਾ। ਸੱਜੇ ਹੱਥ ਤੁਸੀਂ ਮੇਰੇ ਦੇਖ ਸਕਦੇ ਹੋ ਸਾਰਾ ਦਾ ਸਾਰਾ ਜਿਹੜਾ ਹੈਗਾ ਨੀਲਾ ਨੀਲਾ ਸਮੁੰਦਰ ਹੈ, ਵਿਚਕਾਰ ਟਾਪੂ ਹੈਗੇ ਨੇ ਦੋ ਚਾਰ, ਪਰ ਉਹ ਟਾਪੂ ਵਾਹਵਾ ਦੂਰ ਨੇ ਜੀ। ਤੇ ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਆਪਣਾ ਇਹ ਅੱਗੇ ਆਪਾਂ ਰਮੇਸ਼ਵਰਮ ਤੋਂ ਬਾਅਦ ਧਨੁਸ਼ਕੋਡੀ ਜਾਵਾਂਗੇ, ਜਿਹੜਾ ਉਸ ਤੋਂ ਗਾਂਹ ਹੋਰ 19 ਕਿਲੋਮੀਟਰ ਹੈ। 19, 19, 38, 38 ਕਿਲੋਮੀਟਰ ਟੋਟਲ ਰਹਿ ਗਿਆ ਜੀ ਆਪਣਾ ਧਨੁਸ਼ਕੋਡੀ। ਤੇ ਧਨੁਸ਼ਕੋਡੀ ਬਹੁਤ ਹੀ ਸੋਹਣੀ ਜਗ੍ਹਾ ਹੈ, ਆਲੇ ਦੁਆਲੇ ਸਮੁੰਦਰ, ਸਾਹਮਣੇ ਵੀ ਸਮੁੰਦਰ, ਵਿਚਕਾਰ ਇੱਕ ਡੰਡੀ ਜਿਹੀ ਬਣੀ ਹੋਈ ਹੈ ਜਿਹੜੀ ਸਮੁੰਦਰ ਵਾਂਗ ਹੈਗੀ ਹੈ ਤੇ ਜਿਹੜੀ ਮਤਲਬ ਸਮੁੰਦਰ ਦੇ ਵਿੱਚ ਹੈਗੀ ਹੈ। ਤੇ ਇਹ ਜਿਹੜੇ ਹੁਣ ਆਪਾਂ ਪੁੱਲ ਤੇ ਚੱਲੇ ਆ, ਉਹਦੇ ਸੱਜੇ ਹੱਥ ਟ੍ਰੇਨ ਚੱਲਦੀ ਹੈ, ਇੱਕ ਉੱਪਰ ਪੁੱਲ ਬਣਿਆ ਹੋਇਆ ਹੈ ਜੀ। ਪੁੱਲ ਜਿੱਦਾਂ ਤੁਹਾਨੂੰ ਹੈਗਾ ਇੱਥੋਂ ਦੀ ਆਪਣਾ ਪਾਂਬਨ ਨੂੰ ਕਨੈਕਟ ਕਰਦਾ ਹੈਗਾ ਵਾ ਰਮੇਸ਼ਵਰਮ ਟਾਪੂ ਦੇ ਨਾਲ। ਉਹ ਟਾਪੂ ਹੈ ਜੀ ਜਿਹੜਾ ਉਧਰਲੇ ਪਾਸੇ ਹੈਗਾ, ਤੇ ਟਾਪੂ ਤੇ ਆਪਾਂ ਜਾਵਾਂਗੇ ਰਮੇਸ਼ਵਰਮ ਵਾਲੇ, ਜਿਹੜਾ ਆਪਾਂ ਉਹ ਕਰਾਂਗੇ। ਉਸ ਤੋਂ ਬਾਅਦ ਸਾਰਾ ਦਾ ਸਾਰਾ ਜਿੰਨਾ ਅੱਗੇ ਹੈਗਾ ਉਹ ਆਪਣਾ ਸਾਰਾ ਦਾ ਸਾਰਾ ਹੈਗਾ ਜੀ, ਜਿਹੜਾ ਉਸ ਤੋਂ ਬਾਅਦ ਜਿਹੜਾ ਅੱਗੇ ਸਾਰਾ ਦਾ ਸਾਰਾ ਹੈਗਾ ਜੀ ਆਪਣਾ ਉਹ ਸਮੁੰਦਰ ਹੈ ਜੀ ਸ਼੍ਰੀਲੰਕਾ, ਜਿਹਨੂੰ ਆਪਾਂ ਐਡਮਸ ਬ੍ਰਿਜ ਵੀ ਕਹਿ ਦਿੰਦੇ ਆ, ਰਾਮ ਸੇਤੂ ਵੀ ਕਹਿ ਦਿੰਦੇ ਆ। ਜਿਹੜਾ ਰਾਮ ਸੇਤੂ ਹੈਗਾ ਦੋਸਤੋ, ਉਹ ਅਗਰ ਆਪਾਂ ਗੱਲ ਕਰੀਏ ਹਿਸਟੋਰੀਕਲ ਰੀਜ਼ਨਸ ਦੇ ਨਾਲ, ਉਹ ਹਿਸਟੋਰੀਕਲ ਰੀਜ਼ਨ ਦੇ ਨਾਲ ਜੁੜਿਆ ਹੋਇਆ ਸ਼੍ਰੀ ਰਾਮ ਜੀ ਦੇ ਨਾਲ। ਤੇ ਜਦੋਂ ਲੰਕਾ ਗਏ ਸੀਗੇ, ਉਹ ਇਹੀ ਪੁਲ ਬਣਾ ਕੇ ਗਏ ਸੀਗੇ, ਇਦਾਂ ਕਹਿੰਦੇ ਨੇ ਜੀ। ਇੱਧਰਲੇ ਪਾਸੇ ਸਾਹਮਣਾ ਸਮੁੰਦਰ ਸਾਰਾ। ਚਲੋ ਜੀ, ਹੁਣ ਸਾਈਕਲ ਲੈ ਕੇ ਤੁਰਦੇ ਹਾਂ ਜੀ ਆਪਾਂ ਪਾਂਬਨ ਬ੍ਰਿਜ ਵੱਲ। ਪਾਂਬਨ ਬ੍ਰਿਜ ਤੋਂ ਆਪਾਂ ਟਾਪੂ ਤੇ ਪਹੁੰਚ ਜਾਂਗੇ ਰਾਮੇਸ਼ਵਰਮ ਵਾਲੇ, ਤੇ ਆਪਾਂ ਸਾਰਾ ਦਾ ਸਾਰਾ ਸਮੁੰਦਰ ਦਿਖਾਉਂਦੇ ਹਾਂ, ਸੱਜੇ ਹੱਥ ਚੱਲਦੀ ਟ੍ਰੇਨ ਦਿਖਾਉਂਦੇ ਹਾਂ। ਅਗਰ ਹੋ ਸਕਿਆ ਤਾਂ ਉਸ ਟ੍ਰੇਨ ਦੇ ਵਿੱਚ ਵੀ ਬੈਠਾਂਗੇ। ਬਹੁਤ ਹੀ ਸੋਹਣੀ ਟ੍ਰੇਨ ਹੈ ਜੀ ਉਹ, ਬਹੁਤ ਹੀ ਵਧੀਆ ਟ੍ਰੇਨ। ਤੇ ਸਭ ਤੋਂ ਸੋਹਣਾ ਉਹਨੂੰ ਬ੍ਰਿਜ ਕਹਿੰਦੇ ਨੇ ਜੀ ਇੰਡੀਆ ਦੇ, ਜਿਹੜੇ ਸਮੁੰਦਰ ਦੇ ਉੱਤੇ ਬਣੇ ਹੋਏ ਉਹਨਾਂ ਦੇ।
Gulf of Mannar Biosphere Reserve, ਇਹ ਸਾਰੀ ਜਿਹੜੀ ਹੈਗੀ ਹੈ, ਇਹ ਗਲਫ ਪੈਂਦੀ ਹੈ ਜੀ ਮੰਨਾਰ ਦੀ। ਜਿੱਦਾਂ ਬੇ ਆਫ ਬੰਗਾਲ ਹੁੰਦੀ ਹੈ, ਉੱਦਾਂ ਹੀ ਗਲਫ ਆਫ ਬਲੈਕ ਮੇਡੀਅਨ ਸੀ, ਇੱਦਾਂ ਬਹੁਤ ਸਾਰੀਆਂ ਗਲਫਾਂ ਹੈਗੀਆਂ ਵਾ, ਜਿੱਦਾਂ ਗਲਫ ਆਫ ਅਰੇਬੀਅਨ ਸੀ, ਬਹੁਤ ਸਾਰੀਆਂ ਹੈਗੀਆਂ ਜੀ। ਇਸ ਟਾਈਮ ਅਸੀਂ ਹੈਗੇ ਆ ਜੀ ਗਲਫ ਆਫ ਮੰਨਾਰ ਦੇ ਵਿੱਚ। ਕੁਰਾਸਡਨੀ ਆਈਲੈਂਡ ਈਕੋ ਟੂਰਿਜ਼ਮ, ਉਹ ਵੀ ਐਕਸਪਲੋਰ ਕਰ ਸਕਦੇ ਹਾਂ ਜੀ। ਕਯਾਕਿੰਗ, ਸਕੂਬਾ ਡਾਈਵਿੰਗ, ਸਨੋਰਕਲਿੰਗ। ਪਹੁੰਚਣ ਵਾਲੇ ਹਾਂ ਜੀ ਬਸ ਆਪਾਂ ਪਾਂਬਨ ਬ੍ਰਿਜ ਤੇ, ਜਿਹੜਾ ਤੁਸੀਂ ਚੇਨਈ ਐਕਸਪ੍ਰੈਸ ਦੇ ਵਿੱਚ ਵੀ ਦੇਖਿਆ ਹੋਏਗਾ। ਆ ਗਏ ਜੀ ਅਸੀਂ ਪਾਂਬਨ ਬ੍ਰਿਜ ਤੇ। ਸੱਜੇ ਹੱਥ, ਖੱਬੇ ਹੱਥ, ਦੋਨੋਂ ਪਾਸੇ ਜਿਹੜਾ ਹੈਗਾ ਸਮੁੰਦਰ, ਵਿਚਕਾਰ ਸਾਈਕਲਾਂ ਤੇ ਅਸੀਂ। ਕਦੀ ਨਹੀਂ ਸੋਚਿਆ ਸੀਗਾ ਜੀ ਇੱਦਾਂ ਦੀਆਂ ਥਾਵਾਂ ਤੇ ਵੀ ਆ ਜਾਵਾਂਗੇ, ਉਹ ਵੀ ਸਾਈਕਲ ਲੈ ਕੇ, ਪਰ ਆ ਗਏ ਜੀ। ਆਹ ਨੀਲਾ ਨੀਲਾ ਸਮੁੰਦਰ ਤੇ ਆਹ ਪਾਂਬਨ ਬ੍ਰਿਜ ਜੀ। ਆਹ ਚੜ੍ਹ ਗਏ ਬਸ 1 ਸਕਿੰਟ 'ਚ ਪਾਂਬਨ ਬ੍ਰਿਜ ਤੇ। ਅੱਜ ਆਪਣੇ ਹਰਪਾਲ ਬਾਈ ਦਾ ਬਰਥਡੇ ਵੀ ਹੈ ਤੇ ਉਹਦਾ ਬਰਥਡੇ ਲਾਸਟ ਲੈਂਡ ਤੇ ਸੈਲੀਬ੍ਰੇਟ ਕਰਾਂਗੇ। ਦੇਖਿਓ ਕਿੰਨਾ ਕਿਸਮਤ ਵਾਲਾ ਹੈ ਜੀ ਉਹ। ਮੈਂ ਕਦੀ ਲਾਈਫ 'ਚ ਬਰਥਡੇ ਸੈਲੀਬ੍ਰੇਟ ਨਹੀਂ ਕੀਤਾ, ਨਾ ਮੈਂ ਕੋਈ ਸੈਲੀਬ੍ਰੇਸ਼ਨ ਇੰਨੀ ਮਨਾਉਂਦਾ ਸੀਗਾ, ਆਪਾਂ ਨੂੰ ਵਧੀਆ ਨਹੀਂ ਲੱਗਦੀ ਸੀ। ਆਹ ਨਵਾਂ ਬ੍ਰਿਜ ਜਿਹੜਾ ਹੈਗਾ ਬਣ ਗਿਆ ਜੀ ਪਾਂਬਨ ਦਾ। ਪਹਿਲੇ ਆਹ ਵਾਲਾ ਬ੍ਰਿਜ ਚੱਲਦਾ ਹੁੰਦਾ ਸੀਗਾ, ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਆਹ ਵਾਲਾ ਬ੍ਰਿਜ ਚੱਲਦਾ ਸੀਗਾ ਪਾਂਬਨ ਦਾ। ਹੁਣ ਨਵਾਂ ਬ੍ਰਿਜ ਬਣ ਗਿਆ ਜੀ, ਟ੍ਰੇਨ ਚੱਲਦੀ ਹੈ ਜੀ ਹੁਣ। ਤੇ ਉਹ ਪੁਰਾਣਾ ਜਿਹੜਾ ਸੀਗਾ ਕਾਫੀ ਟਾਈਮ ਪਹਿਲੇ ਦਾ ਬਣਿਆ ਹੋਇਆ ਸੀਗਾ, ਉਹ ਕਾਰਗਰ ਵੀ ਨਹੀਂ ਹੈਗਾ। ਤੇ ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ, ਪਾਣੀ ਕਿੰਨਾ ਸਾਫ਼ ਸੁਥਰਾ ਹੈ ਜੀ ਸਮੁੰਦਰ ਦਾ, ਕਿੰਨਾ ਕ੍ਰਿਸਟਲ ਕਲੀਅਰ। ਮੇਰੀ ਅੱਖਾਂ ਦੇ ਨਾਲ ਨੀਲਾ ਨਜ਼ਰ ਆ ਰਿਹਾ, ਤਾਂ ਸ਼ਾਇਦ ਤੁਹਾਨੂੰ ਸਕਰੀਨ ਤੇ ਨਾ ਨਜ਼ਰ ਆ ਰਿਹਾ ਹੋਵੇ ਓਨਾ ਨੀਲਾ, ਪਰ ਕਾਫੀ ਸਾਫ਼ ਸੁਥਰਾ ਹੈ ਜੀ ਪਾਣੀ ਇੱਥੇ ਦਾ, ਪਾਂਬਨ ਦਾ ਜੀ। ਇਸ ਟਾਈਮ ਜਿੱਦਾਂ ਆਪਾਂ ਇੱਦਾਂ ਦਾ ਸੇਮ ਪਾਣੀ ਦੇਖਿਆ ਸੀ ਆਪਣਾ ਨੇਵੀ ਡੇਰਾ ਤੇ ਆਪਣੇ ਅੰਡਮਾਨ ਨਿਕੋਬਾਰ ਆਈਲੈਂਡ ਦੇ ਨਿਕੋਬਾਰ ਦੇ ਵਿੱਚ, ਉੱਦਾਂ ਦਾ ਹੀ ਪਾਣੀ ਹੈ ਜੀ ਇੱਥੇ ਸਮੁੰਦਰ ਦਾ। ਬਹੁਤ ਹੀ ਸਾਫ਼ ਸੁਥਰਾ ਜੀ, ਨਾਲੇ ਬਹੁਤ ਸ਼ਾਂਤ ਹੈ ਜੀ। ਕਿਉਂਕਿ ਕਹਿੰਦੇ ਆ ਕਿ ਆਪਣੇ ਅੱਗੇ ਜਿਹੜਾ ਧਨੁਸ਼ਕੋਡੀ ਮੇਨ ਧਾਮ ਹੈ, ਧਨੁਸ਼ਕੋਡੀ ਤੋਂ ਅੱਗੇ ਜਿਹੜਾ ਹੈਗਾ ਆਪਣਾ ਸਾਰਾ ਦਾ ਸਾਰਾ ਐਡਮ ਬ੍ਰਿਜ ਬਣਿਆ ਹੋਇਆ, ਰਾਮ ਸੇਤੂ ਬਣਿਆ ਹੋਇਆ, ਉੱਥੇ ਭਗਵਾਨ ਨੇ ਸ਼ਰਾਪ ਦਿੱਤਾ ਸੀਗਾ ਤੇ ਇਹ ਕਿਹਾ ਸੀਗਾ ਕਿ ਇਹ ਸਮੁੰਦਰ ਸ਼ਾਂਤ ਹੀ ਰਹੇਗਾ, ਤੇ ਉਹ ਸਮੁੰਦਰ ਉਦੋਂ ਦਾ ਉਦੋਂ ਦਾ ਸ਼ਾਂਤ ਹੀ ਹੈ ਜੀ। ਨਾਲੇ ਕਿਰਪਾ ਤਾਂ ਸਭ ਤੋਂ ਵੱਡੀ ਇਹ ਹੈ ਕਿ ਓਪਨ ਸੀ ਸ਼ਾਂਤ ਹੋਣਾ, ਇਹੋ ਜਿਹਾ ਸਮੁੰਦਰ ਸ਼ਾਂਤ ਹੋਣਾ, ਨਾਲੇ ਡੂੰਘਾ ਵੀ ਹੈ ਨੀਗਾ। ਆਹ ਜਿਹੜਾ ਹੁਣ ਪੁੱਲ ਦਾ ਰੰਗ ਵੀ ਇਹਨਾਂ ਨੇ ਪੀਲਾ ਪੀਲਾ ਕਰਤਾ ਹੈ। ਪਹਿਲੇ ਪੁੱਲ ਦਾ ਰੰਗ ਵੀ ਨੀਲਾ ਸੀਗਾ ਜੀ, ਤੇ ਹੁਣ ਇਹਨਾਂ ਨੇ ਪੀਲਾ ਕਰਤਾ ਹੈ ਪਾਂਬਨ ਬ੍ਰਿਜ ਦਾ ਰੰਗ। ਅਲੱਗ ਹੀ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਇਹ ਦੇਖਿਆ ਜੀ ਤੁਸੀਂ ਪਾਂਬਨ ਬ੍ਰਿਜ। ਪਿੱਛੇ ਤੁਸੀਂ ਮੌਸਮ ਦੇਖ ਸਕਦੇ ਹੋ, ਕਿੰਨਾ ਹੀ ਸੋਹਣਾ, ਕਿੰਨਾ ਹੀ ਸੋਹਣਾ ਤੇ ਕਿੰਨਾ ਹੀ ਸੋਹਣਾ ਮੌਸਮ। ਉਹ ਸਾਹਮਣੇ ਦੂਰ ਤੇ ਤੁਸੀਂ ਦੇਖ ਸਕਦੇ ਹੋ ਜੀ ਆਪਣੀਆਂ ਕਿਸ਼ਤੀਆਂ ਖੜੀਆਂ ਹੋਈਆਂ ਬਹੁਤ ਸਾਰੀਆਂ, ਜਿਨ੍ਹਾਂ ਤੇ ਲਾਈਟਾਂ ਚਮਕ ਰਹੀਆਂ ਜੀ। ਇੱਧਰਲੇ ਪਾਸੇ ਤੁਸੀਂ ਹੁਣੇ ਦੇਖਿਆ ਸੀਗਾ ਟ੍ਰੇਨ ਦਾ ਨਜ਼ਾਰਾ। ਜਿਹੜੀ ਤੁਸੀਂ ਟ੍ਰੇਨ ਦੇਖੀ ਸੀਗੀ ਨਾ, ਉਹ ਟ੍ਰੇਨ ਇਹ ਪੁਲ ਦੇ ਉੱਪਰ ਚੱਲ ਰਹੀ ਸੀਗੀ। ਪਹਿਲੇ ਇਹ ਵਾਲੇ ਪੁਲ ਤੇ ਚੱਲਦੀ ਹੁੰਦੀ ਸੀਗੀ ਟ੍ਰੇਨ, ਜਿਹੜਾ ਇਹ ਜ਼ਿਆਦਾ ਨੀਵਾਂ ਹੈਗਾ ਪੁਲ ਉਹਦੇ ਤੇ। ਹੁਣ ਉਹ ਨਵਾਂ ਪੁਲ ਬਣਿਆ, ਉਹਦੇ ਤੇ ਚੱਲਦੀ ਹੈ ਜੀ ਟ੍ਰੇਨ। ਆਹ ਦੇਖ, ਉਹ ਪੁਲ ਤੇ ਚੱਲਦੀ ਹੈ ਜੀ ਹੁਣ ਟ੍ਰੇਨ।
ਇਹ ਆ ਗਿਆ ਜੀ ਫੋਕਸ 'ਚ। ਉਹ ਦੇਖੋ ਜੀ, ਉੱਥੇ ਇੱਕ ਘਰ ਜਿਹਾ ਬਣਿਆ ਹੋਇਆ ਹੈ। ਤੇ ਗੱਲਬਾਤ ਕਰੀਏ, ਇਹ ਜਿਹੜਾ ਪੁਲ ਹੈਗਾ ਇਹ ਖੁੱਲ੍ਹ ਜਾਂਦੇ ਜੀ, ਤੇ ਖੁੱਲ੍ਹਣ ਤੋਂ ਬਾਅਦ ਜਿਹੜਾ ਹੈਗਾ ਥੱਲੋਂ ਕਿਸ਼ਤੀਆਂ ਲੰਘ ਜਾਂਦੀਆਂ। ਇਹਦੇ ਤਾਂ ਥੱਲੋਂ ਹੀ ਲੰਘ ਜਾਂਦੀ ਹੈ, ਪਰ ਉਹ ਜਿਹੜੀ ਦੋ ਪੁਲ ਨੇ ਇਹ ਦੋਨੋਂ ਖੁੱਲ੍ਹ ਜਾਂਦੇ ਨੇ। ਆਹ ਵੀ ਖੁੱਲ੍ਹ ਜਾਂਦਾ ਤੇ ਜਿਹੜਾ ਉੱਧਰਲਾ ਪੁਲ ਹੈਗਾ ਉਹ ਵੀ ਖੁੱਲ੍ਹ ਜਾਂਦਾ ਜੀ। ਉਸ ਤੋਂ ਬਾਅਦ ਵਿੱਚੋਂ ਕਿਸ਼ਤੀ ਲੰਘ ਜਾਂਦੀ ਜੇ ਕੋਈ ਵਾੜੀ ਉੱਚੀ ਨੀਵੀਂ ਹੋਵੇ। ਹਲੇ ਲਾਲ ਲਾਈਟ ਹੈ, ਇਹਦਾ ਮਤਲਬ ਕੋਈ ਕਿਸ਼ਤੀ ਆ ਨਹੀਂ ਰਹੀ। ਹਲੇ ਕੋਈ ਵੀ ਆਵੇ ਤਾਂ ਰੁਕੇ, ਪੁਲ ਬੰਦ ਨੇ, ਔਰ ਇਹ ਨਾ ਹੋਵੇ ਵਿੱਚ ਹੀ ਮਾਰੇ ਜਾ ਕੇ ਜੀ ਸਿੱਧਾ। ਅੱਜ ਹੈ ਜੀ ਹਰਪਾਲ ਦਾ ਜਨਮ ਦਿਨ ਤੇ ਆਹ ਕਰਾ ਲਿਆ ਜੀ ਕੇਕ ਪੈਕ। ਹਰਪਾਲ ਦਾ ਪੈਕ ਨਹੀਂ ਹੋਇਆ, ਆ ਰਿਹਾ ਜੀ। ਸਰਪ੍ਰਾਈਜ਼ ਤਾਂ ਇੱਥੇ ਦੇ ਨਹੀਂ ਸਕਦੇ, ਪਰ
ਹਰਪਾਲ ਸਿੰਘ।
ਆਪਾਂ ਇਹ ਤਾਂ ਕਰ ਹੀ ਸਕਦੇ ਆ ਜੀ, ਛੋਟੀ ਮੋਟੀ ਸੈਲੀਬ੍ਰੇਸ਼ਨ, ਤੇ ਅੱਜ ਬਾਹਰੋਂ ਹੀ ਖਾ ਲਾਂਗੇ ਜੀ। ਹਰਪਾਲ ਦਾ ਜਨਮ ਦਿਨ ਹੈ ਜੀ ਅੱਜ।
Nishu Hiker.